ਅੱਜ ਦੀ ਇਸ ਵੀਡੀਓ ਦੇ ਵਿੱਚ ਖਾਲਸੇ ਪੰਥ ਦੇ ਨਿਸ਼ਾਨ ਸਾਹਿਬ ਦੇ ਬਾਰੇ ਗੱਲ ਕਰਾਂਗੇ। ਕਿਹੜਾ ਪੁਰਾਤਨ ਹੈ ਤੇ ਨਵੀਨ ਦੇ ਵਿੱਚ ਕਿਹੜੀਆਂ ਗਲਤੀਆਂ ਨੇ, ਕਿਹੜਾ ਸਹੀ ਹੈ, ਕਿਹੜਾ ਗਲਤ ਹੈ। ਵੀਡੀਓ ਨੂੰ ਪੂਰਾ ਸੁਣਿਓ, ਸਾਰੀ ਸਮਝ ਆਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਹਮਣੇ ਜੋ ਤੁਸੀਂ ਨਿਸ਼ਾਨ ਸਾਹਿਬ ਦੇਖ ਰਹੇ ਹੋ, ਇਹਨਾਂ ਦੇ ਵਿੱਚੋਂ ਇੱਕ ਪੁਰਾਤਨ ਹੈ, ਇੱਕ ਨਵੀਨ ਹੈ। ਨਵੇਂ ਵਾਲਾ ਜਿਹੜਾ ਹੈ ਸਾਰੇ ਗੁਰਦੁਆਰਾ ਸਾਹਿਬਾਨਾਂ ਦੇ ਵਿੱਚ ਇਹ ਹੁਣ ਝੁਲਾਇਆ ਗਿਆ ਹੈ, ਜਿਹੜਾ ਕਿ ਅੰਗਰੇਜ਼ਾਂ ਨੇ ਇਹਦੇ ਵਿੱਚ ਬਹੁਤ ਸਾਰੀਆਂ ਤਬਦੀਲੀਆਂ ਕੀਤੀਆਂ ਸਨ। ਇਹਨਾਂ ਦੋਵਾਂ ਦੇ ਵਿਚਲਾ ਫਰਕ ਤੁਸੀਂ ਸਾਹਮਣੇ ਦੇਖ ਰਹੇ ਹੋ। ਜਿਹੜਾ ਪੁਰਾਤਨ ਹੈ ਉਹਦੇ ਵਿੱਚ ਸਭ ਨੂੰ ਉੱਪਰ ਸ੍ਰੀ ਸਾਹਿਬ ਹੈ, ਕਿਰਪਾਨ ਹੈ, ਵਿਚਕਾਰ ਢਾਲ ਹੈ ਤੇ ਥੱਲੇ ਹੇਠਾਂ ਕਟਾਰ ਹੈ, ਇਹ ਵੀ ਇੱਕ ਸ਼ਸਤਰ ਹੈ। ਦੂਸਰੇ ਪਾਸੇ ਜਿਹੜਾ ਅਸੀਂ ਹੁਣ ਦੇਖਦੇ ਹਾਂ, ਜਿਹਦੇ ਵਿੱਚ ਖੰਡਾ ਬਣਾਇਆ ਗਿਆ, ਉੱਪਰ ਚੱਕਰ ਹੈ ਤੇ ਨਾਲ ਦੋ ਸ੍ਰੀ ਸਾਹਿਬਾਂ ਬਣਾਈਆਂ ਨੇ। ਪਹਿਲਾਂ ਗੱਲ ਕਰੀਏ ਨਵੀਨ ਜਿਹੜਾ ਹੁਣ ਝੁਲਾਇਆ ਜਾ ਰਿਹਾ ਹੈ, ਵੇਖਿਆ ਜਾਵੇ ਤੇ ਇਹ ਖੰਡਾ ਜਿਹੜਾ ਵਿਚਕਾਰ ਦਿੱਤਾ ਗਿਆ ਹੈ ਤੇ ਚੱਕਰ ਲਗਾ ਕੇ ਸਾਈਡਾਂ ਤੇ ਦੋ ਕਿਰਪਾਨਾਂ ਬਣਾਈਆਂ ਗਈਆਂ ਨੇ। ਅੱਜ ਤੱਕ ਇੱਦਾਂ ਦੀ ਕਿਰਪਾਨ 3 ਫੁੱਟੀ 4 ਫੁੱਟੀ ਕਿਸੇ ਨੇ ਵੇਖੀ ਨਹੀਂ। ਇਹ ਕਿਰਪਾਨ ਦਾ ਪ੍ਰਤੀਕ ਨਹੀਂ ਹੈ, ਇਹ ਕਿਰਪਾਨਾਂ ਦੀ ਸ਼ੇਪ ਹੀ ਨਹੀਂ, ਕਿਰਪਾਨ ਇੱਦਾਂ ਦੀ ਨਹੀਂ ਹੋਇਆ ਕਰਦੀ। ਇਸ ਕਰਕੇ ਜਿਹੜਾ ਨਵੀਨ ਹੈ ਇਹ ਅੰਗਰੇਜ਼ਾਂ ਨੇ ਜਾਣ ਬੁੱਝ ਕੇ ਇਹੋ ਜਿਹਾ ਇੱਕ ਸ਼ੇਪ ਬਣਾ ਕੇ ਇਹ ਹੌਲੀ ਹੌਲੀ ਤਬਦੀਲੀਆਂ ਕੀਤੀਆਂ ਗਈਆਂ ਹਨ। ਤੇ ਜਿਹੜਾ ਹੁਣ ਤੁਸੀਂ ਪੁਰਾਤਨ ਦੇਖ ਰਹੇ ਹੋ, ਇਹਦੇ ਵਿੱਚ ਜਿਹੜਾ ਇਹ ਹੈ ਇਹ ਅਸਲੀ ਨਿਸ਼ਾਨ ਸਾਹਿਬ ਹੈ। ਸਭ ਨੂੰ ਉੱਪਰ ਜਿਹੜੀ ਕਿਰਪਾਨ ਹੈ, ਇਹ ਕਿਰਪਾਨ ਪ੍ਰਤੀਕ ਹੈ ਵੀ ਦੁਸ਼ਮਣ ਦੇ ਨਾਲ ਮਜਲੂਮਾਂ ਦੀ ਰੱਖਿਆ ਵਾਸਤੇ, ਜ਼ੁਲਮ ਨੂੰ ਰੋਕਣ ਵਾਸਤੇ ਕਿਰਪਾਨ ਦੇ ਨਾਲ ਮੁਕਾਬਲਾ ਕਰਾਂਗੇ, ਦੋ ਟੋਟੇ ਕਰ ਦਿਆਂਗੇ ਵੈਰੀ ਨੂੰ, ਉਹਦਾ ਸਿਰ ਕਲਮ ਕਰ ਦਿਆਂਗੇ। ਵਿਚਕਾਰ ਜਿਹੜੀ ਢਾਲ ਹੈ ਇਹ ਦਰਸਾਉਂਦੀ ਹੈ ਕਿ ਦੁਸ਼ਮਣ ਵੱਲੋਂ ਕੀਤੇ ਹੋਏ ਵਾਰ ਨੂੰ ਵੀ ਸਾਨੂੰ ਰੋਕਣਾ ਆਉਂਦਾ ਹੈ। ਹਰ ਤਰ੍ਹਾਂ ਦੇ ਕੀਤੇ ਹੋਏ ਹਮਲੇ ਵੱਲੋਂ ਖਾਲਸਾ ਸੁਚੇਤ ਹੈ ਤੇ ਉਹਨੂੰ ਰੋਕਣ ਦੀ ਸਮਰੱਥਾ ਰੱਖਦਾ ਹੈ। ਹੇਠਾਂ ਜਿਹੜੀ ਕਟਾਰ ਹੈ ਇਹ ਦੱਸਦੀ ਏ ਕਿ ਦੁਸ਼ਮਣ ਜੇ ਕੋਈ ਚੜ੍ਹ ਕੇ ਆ ਜਾਵੇ ਤੇ ਉਹਦਾ ਢਿੱਡ ਵੀ ਪਾੜਨਾ ਜਾਣਦੇ ਹਾਂ। ਇਸ ਕਰਕੇ ਇਹਦੇ ਹੋਰ ਕਈ ਮਾਇਨੇ ਨਿਕਲਦੇ ਹਨ, ਕਈ ਸਿੱਖਿਆਵਾਂ ਹਨ, ਪਰ ਮੋਟੇ ਤੌਰ ਤੇ ਇਹ ਤਿੰਨ ਸਿੱਖਿਆਵਾਂ ਨਿਸ਼ਾਨ ਸਾਹਿਬ ਵੱਲੋਂ ਦਿੱਤੀਆਂ ਗਈਆਂ ਨੇ। ਨਿਸ਼ਾਨ ਸਾਹਿਬ ਹਮੇਸ਼ਾ ਹੀ ਉੱਚੇ ਝੁਲਾਏ ਜਾਂਦੇ ਨੇ, ਕਦੇ ਵੀ ਨੀਵੇਂ ਨਹੀਂ ਝੁਲਾਏ ਜਾਂਦੇ। ਤੇ ਉੱਚਾ ਨਿਸ਼ਾਨ ਸਾਹਿਬ ਜਿਹੜਾ ਪੁਰਾਤਨ ਨਿਸ਼ਾਨ ਸਾਹਿਬ ਤੁਸੀਂ ਦੇਖ ਰਹੇ ਹੋ, ਇਹਦੀ ਜਿਹੜੀ ਬਣਤਰ ਹੈ, ਇਹਦੀ ਕਟਾਈ ਜਿਹੜੀ ਹੈ ਉੱਪਰੋਂ ਹੇਠਾਂ ਨੂੰ ਹੈ। ਇਹ ਸਾਹਮਣੇ ਤੁਸੀਂ ਦੇਖ ਰਹੇ ਹੋ, ਉੱਪਰੋਂ ਹੇਠਾਂ ਨੂੰ ਕੱਟਿਆ ਹੋਇਆ ਹੈ ਤੇ ਉੱਪਰੋਂ ਸਿੱਧਾ ਸਟੇਟ ਹੈ ਤੇ ਥੱਲੇ ਨੂੰ ਕੱਟ ਲਗਾਇਆ ਹੈ, ਜੋ ਕਿ ਅਸਲ ਤਰੀਕਾ ਇਹੋ ਹੀ ਹੈ ਤੇ ਇਹੋ ਹੀ ਅਸਲੀ ਨਿਸ਼ਾਨ ਸਾਹਿਬ ਹੁੰਦੇ ਹਨ। ਤੇ ਜਿਹੜਾ ਨਵਾਂ ਹੈ ਉਹਦੇ ਵਿੱਚ ਕਟਾਈ ਜਿਹੜੀ ਏ ਹੇਠੋਂ ਉੱਪਰ ਨੂੰ ਕੀਤੀ ਗਈ ਹੈ। ਇਸ ਤਰ੍ਹਾਂ ਜਿਹੜੀ ਕਟਾਈ ਹੈ ਇਹ ਗਲਤ ਹੋਈ ਹੈ। ਜਿਹੜਾ ਨਵੀਨ ਹੈ, ਜਿਹੜਾ ਹੁਣ ਝੁਲਾਇਆ ਜਾ ਰਿਹਾ, ਨਿਸ਼ਾਨ ਸਾਹਿਬ ਹਮੇਸ਼ਾ ਹੀ ਉੱਚੇ ਝੁਲਾਏ ਜਾਂਦੇ ਨੇ। ਇਹਦੀ ਕਟਾਈ ਜਿਹੜੀ ਹੈ ਇਹ ਥੱਲਿਓਂ ਤਾਂਹ ਨੂੰ ਕੀਤੀ ਗਈ ਹੈ, ਜੋ ਕਿ ਗਲਤ ਹੈ। ਇਸ ਕਰਕੇ ਨਿਸ਼ਾਨ ਸਾਹਿਬ ਜਿਹੜਾ ਅਸਲੀ ਹੈ ਇਹੋ ਹੈ ਜਿਹੜਾ ਪੁਰਾਤਨ ਤੁਸੀਂ ਦੇਖ ਰਹੇ ਹੋ। ਨਵਾਂ ਜਿਹੜਾ ਹੈ ਇਹਦੇ ਵਿੱਚ ਕਈ ਤਬਦੀਲੀਆਂ ਕਰ ਦਿੱਤੀਆਂ ਗਈਆਂ ਨੇ, ਜਿਨ੍ਹਾਂ ਵਿੱਚੋਂ ਇੱਕ ਹੋਰ ਹੈ। ਉੱਪਰ ਤੁਸੀਂ ਦੇਖ ਰਹੇ ਹੋ ਪੁਰਾਤਨ ਨਿਸ਼ਾਨ ਸਾਹਿਬ ਜਿਹੜੇ ਨੇ ਉਹਦੇ ਉੱਪਰ ਤੀਰ ਲੱਗਾ ਹੁੰਦਾ ਹੈ। ਇਹ ਤੀਰ ਇਹ ਸ਼ਸਤਰ ਦਾ ਕੰਮ ਹੀ ਦਿੰਦਾ ਸੀ ਜਦੋਂ ਸਿੰਘ ਜੰਗਾਂ ਯੁੱਧਾਂ ਦੇ ਵੇਲੇ ਜਾਂਦੇ ਹੁੰਦੇ ਸਨ। ਜਿਸ ਨਿਸ਼ਾਨ ਸਾਹਿਬ ਫੜੇ ਹੋਏ ਸਿੰਘ ਨੇ ਅੱਗੇ ਵਧਣਾ ਸਭ ਨੂੰ ਅੱਗੇ, ਜਿੰਨੀ ਦੇਰ ਤੱਕ ਉਹ ਕਿਰਪਾਨ ਕੱਢੇਗਾ ਬਹੁਤ ਦੇਰ ਹੋ ਜਾਂਦੀ ਹੈ। ਕਈ ਵਾਰੀ ਦੁਸ਼ਮਣ ਨੂੰ ਇਸ ਤੀਰ ਦੇ ਨਾਲ ਹੀ ਖਤਮ ਕੀਤਾ ਜਾਂਦਾ ਸੀ, ਇਸ ਤੀਰ ਦੇ ਵਿੱਚ ਹੀ ਪਰੋ ਦਿੱਤਾ ਜਾਂਦਾ ਸੀ। ਇਸ ਕਰਕੇ ਇਹ ਨਿਸ਼ਾਨ ਸਾਹਿਬ ਇੱਕ ਸ਼ਸਤਰ ਦਾ ਵੀ ਪ੍ਰਤੀਕ ਹੈ। ਤੇ ਹੁਣ ਜਿਹੜਾ ਹੈ ਉੱਪਰ ਖੰਡਾ ਲਗਾ ਦਿੱਤਾ ਗਿਆ ਹੈ। ਵੇਖੋ ਵੇਖੀ ਕਈਆਂ ਨੇ ਹੋਰ ਤਰੀਕਿਆਂ ਦੇ ਖੰਡੇ ਬਣਾ ਕੇ ਲਾ ਦਿੱਤੇ ਹਨ। ਜਦੋਂ ਵੀ ਕੋਈ ਪੰਛੀ ਬੈਠਦਾ ਹੈ ਉੱਪਰ ਵਿੱਠਾਂ ਕਰਦੇ ਨੇ। ਤੀਰ ਦੇ ਉੱਤੇ ਕਦੇ ਵੀ ਕੋਈ ਪੰਛੀ ਨਹੀਂ ਬੈਠਦਾ। ਅੱਜ ਵੀ ਤਖਤ ਸ੍ਰੀ ਹਜ਼ੂਰ ਸਾਹਿਬ, ਤਖਤ ਸ੍ਰੀ ਅਕਾਲ ਤਖਤ ਸਾਹਿਬ, ਹੋਰ ਤਖਤਾਂ ਦੇ ਉੱਤੇ ਵੀ ਇਹ ਤੀਰਾਂ ਵਾਲੇ ਨਿਸ਼ਾਨ ਸਾਹਿਬ ਹਨ। ਸਾਹਮਣੇ ਤੁਸੀਂ ਦਰਸ਼ਨ ਕਰ ਸਕਦੇ ਹੋ, ਗੂਗਲ ਸਰਚ ਕਰ ਸਕਦੇ ਹੋ ਜਾਂ ਜਾ ਕੇ ਵੀ ਉੱਥੇ ਦਰਸ਼ਨ ਕੀਤੇ ਜਾ ਸਕਦੇ ਨੇ। ਇਸ ਕਰਕੇ ਪੁਰਾਤਨ ਦੇ ਅਸਲੀ ਜਿਹੜਾ ਨਿਸ਼ਾਨ ਸਾਹਿਬ ਹੈ ਉਹ ਤੀਰ ਵਾਲਾ ਹੈ ਤੇ ਉਹਦੀ ਜਿਹੜੀ ਕਟਾਈ ਹੈ ਉਹ ਇਸ ਤਰੀਕੇ ਦੀ ਹੈ ਤੇ ਵਿਚਕਾਰ ਕਿਰਪਾਨ, ਢਾਲ ਤੇ ਕਟਾਰ ਹੈ। ਲੋੜ ਹੈ ਅੱਜ ਪੰਥ ਨੂੰ ਇਹ ਸਾਰੀਆਂ ਗੱਲਾਂ ਵੱਲ ਧਿਆਨ ਦੇਣ ਦੀ ਤੇ ਆਪਣੇ ਨਿਸ਼ਾਨ ਸਾਹਿਬ ਮਰਿਆਦਾ ਨੂੰ ਕਾਇਮ ਕਰਨ ਦੀ, ਸੁਰਜੀਤ ਕਰਨ ਦੀ। ਹੁਣ ਗੱਲ ਕਰੀਏ ਵੀ ਇਹ ਨਿਸ਼ਾਨ ਸਾਹਿਬਾਂ ਦੇ ਹਵਾਲੇ ਕਿੱਥੋਂ ਮਿਲਦੇ ਨੇ। ਇਹ ਸਾਹਮਣੇ ਤੁਸੀਂ ਜੋ ਤਸਵੀਰ ਦੇਖ ਰਹੇ ਹੋ ਇਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਹੈ, ਜੋ ਬਹੁਤ ਪੁਰਾਤਨ ਹੈ। ਇਹ ਫੋਟੋ ਜਿਹੜੀ ਖਿੱਚੀ ਗਈ ਹੈ ਇਹਦੇ ਪਿਛਲੇ ਪਾਸੇ ਵੇਖੋ ਧਿਆਨ ਦੇ ਨਾਲ, ਪਿੱਛੇ ਦਰਸ਼ਨੀ ਡਿਉਢੀ ਨਜ਼ਰ ਆ ਰਹੀ ਹੈ ਤੇ ਉਹਦੇ ਸੱਜੇ ਪਾਸੇ ਹੀ ਮੀਰੀ ਪੀਰੀ ਦੇ ਦੋ ਨਿਸ਼ਾਨ ਸਾਹਿਬ ਨੇ, ਜਿਨ੍ਹਾਂ ਦੇ ਉੱਪਰ ਫੋਟੋ ਸਾਫ਼ ਨਾ ਹੋਣ ਕਰਕੇ ਫਿਰ ਵੀ ਦਿਖਾਈ ਦੇ ਰਿਹਾ ਹੈ ਵੀ ਇਹ ਉੱਪਰ ਕਿਰਪਾਨ, ਕਟਾਰ ਤੇ ਵਿਚਕਾਰ ਢਾਲ ਹੈ। ਕਈ ਵਾਰੀ ਕਟਾਰ ਉੱਪਰ ਹੁੰਦੀ ਹੈ ਤੇ ਕਿਰਪਾਨ ਨੀਚੇ ਹੁੰਦੀ ਹੈ, ਪਰ ਬਹੁਤਾ ਕੋਈ ਫਰਕ ਨਹੀਂ। ਇਹ ਤਿੰਨ ਚੀਜ਼ਾਂ ਜਿਹੜੀਆਂ ਨੇ ਇਹ ਮੁੱਖ ਜਿਹੜੀਆਂ ਨੇ ਪ੍ਰਤੀਕ ਹਨ। ਇਸ ਤੋਂ ਇਲਾਵਾ ਇਹ ਪੁਰਾਤਨ ਤਸਵੀਰ ਗੁਰਦੁਆਰਾ ਸ੍ਰੀ ਦਰਬਾਰ ਸਾਹਿਬ ਸ੍ਰੀ ਤਰਨਤਾਰਨ ਸਾਹਿਬ, ਉਥੋਂ ਦੀ ਤਸਵੀਰ ਹੈ। ਉੱਥੇ ਵੀ ਜਿਹੜਾ ਨਿਸ਼ਾਨ ਸਾਹਿਬ ਪੁਰਾਤਨ ਤਸਵੀਰ ਹੈ, ਇਸੇ ਤਰ੍ਹਾਂ ਕਿਰਪਾਨ, ਢਾਲ ਤੇ ਕਟਾਰ ਵਾਲਾ ਹੈ। ਇਹਦੇ ਤੋਂ ਇਲਾਵਾ ਇਹ ਸੁੰਦਰ ਜਿਹੜੀਆਂ ਸੋਨੇ ਦੀਆਂ ਚਿੱਤਰਕਾਰੀਆਂ ਹਨ, ਤਸਵੀਰਾਂ ਬਣਾਈਆਂ ਗਈਆਂ ਹਨ ਖਾਲਸਾ ਰਾਜ ਵੇਲੇ ਦੀਆਂ, ਉਹਦੇ ਵਿੱਚ ਵੀ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਨੂੰ ਘੋੜੇ ਤੇ ਸਵਾਰ ਦਿਖਾਇਆ ਗਿਆ ਹੈ। ਅੱਗੇ ਨਿਸ਼ਾਨ ਸਾਹਿਬ ਲੈ ਕੇ ਸਿੰਘ ਜਾ ਰਿਹਾ ਹੈ। ਉਹਦੇ ਵਿੱਚ ਵੀ ਉੱਪਰ ਦੇਖੋ ਕਿਰਪਾਨ, ਢਾਲ ਤੇ ਕਟਾਰ ਹੈ, ਨਾਲ ਹੀ ਕਮਰ ਕਸਾ ਲੱਗਾ ਹੋਇਆ ਹੈ। ਲੋੜ ਹੈ ਇਹਨਾਂ ਗੱਲਾਂ ਵੱਲ ਧਿਆਨ ਦੇਣ ਦੀ ਤੇ ਆਪੋ ਆਪਣੇ ਸ਼ਹਿਰਾਂ ਦੇ ਵਿੱਚ, ਗੁਰਦੁਆਰਿਆਂ ਦੇ ਵਿੱਚ, ਪਿੰਡਾਂ ਦੇ ਵਿੱਚ ਵੀ ਇਹੋ ਜਿਹੇ ਨਿਸ਼ਾਨ ਸਾਹਿਬ ਝੁਲਾਓ, ਆਪਣੀ ਮਰਿਆਦਾ, ਆਪਣੇ ਵਿਰਸੇ ਨੂੰ ਸੁਰਜੀਤ ਕਰੋ ਤੇ ਵੱਧ ਤੋਂ ਵੱਧ ਜਥੇਦਾਰਾਂ ਨੂੰ, ਮੁਖੀਆਂ ਨੂੰ, ਜਥੇਬੰਦੀਆਂ ਦੇ ਆਗੂਆਂ ਨੂੰ ਇਹ ਜ਼ਰੂਰ ਬੇਨਤੀ ਕਰੋ, ਉਹਨਾਂ ਨੂੰ ਅਗਾਹ ਕਰੋ, ਸੁਚੇਤ ਕਰੋ ਕਿ ਨਿਸ਼ਾਨ ਸਾਹਿਬ ਜਿਹੜਾ ਪੁਰਾਤਨ ਹੈ ਇਹ ਝੁਲਾਇਆ ਜਾਵੇ, ਨਾ ਕਿ ਜੋ ਅੰਗਰੇਜ਼ਾਂ ਨੇ ਤਬਦੀਲੀਆਂ ਕੀਤੀਆਂ ਹਨ ਉਹ ਵਾਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।